ਉਹ ਚੀਜ਼ਾਂ ਕਿੱਥੋਂ ਲੈ ਕੇ ਆਏ, ਪੁਰਾਣੀਆਂ ਚੀਜ਼ਾਂ? ਇਹ ਕੌਣ ਕਰ ਰਿਹਾ ਸੀ, ਕਿਹਦੀ ਕਿਹਦੀ ਮਿਹਨਤ ਚੱਲ ਰਹੀ ਸੀ?
ਦੇਖੋ, ਇਹ ਹੈ ਨਾ ਕਿ ਇੱਕ ਜਦ ਅਸੀਂ ਕੋਈ ਵੀ ਪ੍ਰੋਜੈਕਟ ਬਣਾਉਂਦੇ ਨੇ, ਇਹਦੇ 'ਚ ਸਾਰਿਆਂ ਦੀ ਮਿਹਨਤ ਹੈ, ਹੈ ਨਾ? ਇੱਕ ਆਰਟਿਸਟ ਦੇ ਇਕੱਲੇ ਦੀ ਨਹੀਂ ਹੈ, ਸਾਰਿਆਂ ਦੀ ਹੈ। ਜਿਹੜਾ ਬੈਕ ਸਟੇਜ ਸਾਰੇ ਹੁੰਦੇ ਨੇ, ਉਹਨਾਂ ਦਾ ਮੇਨ ਹੁੰਦਾ ਹੈ ਕਿ ਜਿਵੇਂ ਕੋਸਟਿਊਮ ਹੋ ਗਿਆ, ਮੇਕਅਪ ਹੋ ਗਿਆ, ਉਹਨਾਂ ਦੇ ਉੱਤੇ ਹੁੰਦਾ ਉਹ ਸਾਨੂੰ ਕਿੱਦਾਂ ਦਾ, ਹੈ ਨਾ, ਦਿਖਾ ਰਹੇ ਨੇ, ਕਿੱਦਾਂ ਦਾ ਉਹ ਮੇਕਅਪ ਕਰ ਰਹੇ ਨੇ, ਜਿੱਦਾਂ ਦੇ ਡਰੈਸਿਸ ਦੇ ਰਹੇ ਨੇ। ਇਹ ਤਾਂ ਮੈਨੂੰ ਵੀ ਨਹੀਂ ਪਤਾ ਕਿ ਕੌਣ ਲੈ ਕੇ ਆਇਆ, ਕਿੱਥੋਂ ਲੈ ਕੇ ਆਇਆ, ਬਟ ਡੈਫੀਨੇਟਲੀ ਜਿੱਥੇ ਸਾਡੀ ਸ਼ੂਟਿੰਗ ਸੀਗੀ ਨਾ, ਉਹ ਪੂਰਾ ਪਿੰਡ ਬਣਾਇਆ ਗਿਆ ਸੀ। ਪੂਰਾ ਪਿੰਡ ਜਦ ਬਣਾਇਆ ਨਾ, ਉਹ ਘਰ ਮੈਂ ਜਦ ਦੇਖਿਆ, ਮਿੱਟੀ ਦਾ ਘਰ, ਪੂਰਾ ਖੇਤਾਂ ਦੇ ਵਿੱਚ ਉਹ ਪਿੰਡ ਬਣ ਰਿਹਾ, ਚੁੱਲ੍ਹਾ ਵੀ ਹੈ, ਹੈ ਨਾ, ਸਭ ਕੁਝ ਹੈ, ਉਹ ਸਭ ਮੇਰੇ ਲਈ ਬਹੁਤ ਹੀ ਫਰੈਸ਼ ਅਤੇ ਨਿਊ ਸੀਗਾ, ਕਿਉਂਕਿ ਮੈਂ ਦਿੱਲੀ ਤੋਂ ਮੁੰਬਈ ਦੀ ਲਾਈਫ ਦੇਖੀ ਹੈ, ਪੰਜਾਬ ਦੀ ਤਾਂ ਕਦੇ ਦੇਖੀ ਨਹੀਂ। ਔਰ ਟੱਚਵੁੱਡ ਇੱਦਾਂ ਇੰਨਾ ਅੱਛਾ ਹੋ ਗਿਆ ਕਿ ਜਿਹੜੀ ਵੀ ਮੈਨੂੰ ਫਸਟ ਪ੍ਰੋਜੈਕਟ ਮਿਲਿਆ, ਉਹ ਇੱਦਾਂ ਦਾ ਮਿਲਿਆ ਕਿ ਮੈਂ ਪੰਜਾਬ ਦਾ ਪਿਛਲਾ ਟੱਚ ਹੋ ਗਿਆ ਮੇਰੇ ਨਾਲ, ਕਿੱਦਾਂ ਲੋਕੀ ਰਹਿੰਦੇ ਸੀਗੇ, ਹੈ ਨਾ, ਕੀ ਪਾਉਂਦੇ ਸੀਗੇ, ਕਿਵੇਂ ਉਹ ਮੇਲੇ ਲੱਗਦੇ ਸੀਗੇ, ਪਿੰਡ ਕਿੱਦਾਂ ਹੁੰਦਾ ਹੈ, ਚੁੱਲ੍ਹਾ ਹੁੰਦਾ ਹੈ। ਇਹ ਸਾਰੀ ਚੀਜ਼ਾਂ ਮੈਂ ਉਸ ਦਿਨ ਨਾ ਬਹੁਤ ਕਨੈਕਟ ਕੀਤੀਆਂ ਇਹ ਮੂਵੀ ਦੇ ਦੌਰਾਨ। ਫਿਰ ਜਦ ਮੈਂ ਡੈਫੀਨੇਟਲੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਫੁਲਕਾਰੀ, ਉਸ ਟਾਈਮ ਨਾ ਮੈਂ ਸੁਣੀ ਸੀ ਕਿ ਫੁਲਕਾਰੀ ਹੁੰਦੀ ਹੈ ਨਾ, ਮੰਮੀ ਨੇ ਦਿਖਾਇਆ ਵੀ, ਕਿਉਂਕਿ ਮੇਰੀ ਮੰਮਾ ਵੀ ਪੰਜਾਬ ਦੇ ਨੇ ਨਾ, ਉਹਨਾਂ ਨੇ ਆਪਣੀ ਚੁੰਨੀ ਵਗੈਰਾ ਖੁਦ ਬਣਾਈ ਹੋਈ ਹੈ ਕਢਾਈ ਕਰਕੇ। ਤਾਂ ਮੈਂ ਕਿਹਾ, ਸੱਚੀ ਤੁਸੀਂ ਖੁਦ ਕਢਾਈ ਕੀਤੀ ਹੈ, ਹੈ ਨਾ? ਉਹ ਮੇਰੇ ਲਈ ਬੜਾ ਸਟ੍ਰੇਂਜ ਸੀਗਾ ਕਿ ਯਾਰ ਅੱਜ ਕੱਲ੍ਹ ਅਸੀਂ ਕੁਝ ਵੀ ਨਹੀਂ ਕਰ ਸਕਦੇ। ਅਤੇ ਉਹ ਫੁਲਕਾਰੀ, ਉਹ ਗਰਾਰਾ ਸ਼ਰਾਰਾ, ਇਹ ਸਾਰਾ ਕੁਛ ਮੈਂ ਨਾ ਇਹ ਮੂਵੀ 'ਚ ਹੀ ਦੇਖਿਆ ਅਤੇ ਮੈਨੂੰ ਬੜਾ ਹੀ ਅੱਛਾ ਲੱਗਿਆ। ਮੈंने ਕਿਹਾ, ਨਾਈਸ ਯਾਰ, ਬਹੁਤ ਕੁਛ ਹੈ ਆਪਣੇ ਪੰਜਾਬ 'ਚ ਤਾਂ ਦੇਖਣ ਵਾਲਾ। ਅਤੇ ਉਹ ਮੇਰੀ ਜਰਨੀ ਜਿਹੜੀ ਸੀਗੀ ਨਾ ਮੁੰਬਈ ਤੋਂ ਪੰਜਾਬ ਇੱਥੇ ਆਉਣ ਦੀ, ਬਹੁਤ ਹੀ ਬਿਊਟੀਫੁਲ ਰਹੀ। ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ, ਆਪਣਾ ਪੰਜਾਬ 'ਚ ਟੱਚ ਹੋਣਾ ਜਿਵੇਂ ਹੋਈ ਮੈਂ ਇਹਨਾਂ ਦੇ ਆਊਟਫਿਟਸ ਦੇਖ ਕੇ, ਸਾਰਾ ਕੁਝ ਦੇਖ ਕੇ ਮੈਂ ਪਹਿਲਾਂ ਤਾਂ ਬੜੀ ਐਕਸਾਈਟਿਡ ਰਹੀ। ਈਵਨ ਜਦ ਮੇਰੀ ਸ਼ੂਟਿੰਗ ਨਹੀਂ ਹੁੰਦੀ ਸੀ ਨਾ, ਲਾਈਕ ਮੇਰਾ ਟੇਕ ਵਗੈਰਾ ਨਹੀਂ ਹੁੰਦਾ ਸੀਗਾ ਅਤੇ ਸਰ ਸ਼ੂਟ ਕਰਦੇ ਸੀ, ਮੈਂ ਕਹਿੰਦੀ ਸੀ, ਸਰ ਮੈਂ ਦੇਖਣ ਆ ਰਹੀ, ਕਿਉਂਕਿ ਮੈਂ ਐਕਸਾਈਟਿਡ ਹੁੰਦੀ ਸੀ, ਮੈਂ ਦੇਖਣਾ ਹੈ, ਮੈਂ ਦੇਖਣਾ ਹੈ। ਉਹ ਸਭ ਬੜੀ ਅੱਛਾ ਰਿਹਾ ਸੀਗਾ।
ਓਕੇ, ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।